ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਪਾਪਾ, ਗੁਰੂ ਗੋਬਿੰਦ ਸਿੰਘ ਜੀ ਨੇ ਨਾ ਸੋਨੇ ਦੇ ਕੰਗਣ ਸੁੱਟ ਕੇ
ਕੀ ਫਤਿਹ। ਹਾਂ, ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਸੋਨੇ ਦਾ ਕੰਗਣ ਪਤਾ ਕਿਉਂ ਸੁੱਟਿਆ ਸੀ? ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਬੱਚਿਆਂ ਨਾਲ ਤਲਵਾਰਬਾਜ਼ੀ ਜੋ ਖੇਡਦੇ ਸੀ ਨਾ, ਇਹ ਨਦੀ ਦੇ ਕਿਨਾਰੇ ਇੱਥੇ ਰਹਿੰਦੇ ਸੀ, ਖੇਡਦੇ ਸੀ ਬੱਚਿਆਂ ਨਾਲ, ਸਾਰੇ ਬੱਚਿਆਂ ਨਾਲ। ਜਦੋਂ ਖੇਡਦੇ ਸੀ ਤੇ ਉਹਨਾਂ ਦਾ ਇੱਕ ਕੰਗਣ ਸੋਨੇ ਦਾ ਗੰਗਾ ਦੇ ਵਿੱਚ ਡਿੱਗ ਪਿਆ। ਜਦੋਂ ਗੰਗਾ ਦੇ ਵਿੱਚ ਉਹਨਾਂ ਦਾ ਕੰਗਣ ਡਿੱਗ ਪਿਆ ਨਾ, ਉਹਨਾਂ ਫਿਰ ਆਪਣੀ ਮਾਤਾ ਜੀ ਨੂੰ ਦੱਸਿਆ, ਮਾਤਾ ਗੁਜਰ ਜੀ ਨੂੰ, ਕਿ ਮਾਤਾ ਜੀ, ਮੇਰੇ ਕੋਲ ਕੰਗਣ ਆ, ਨਦੀ ਡਿੱਗ ਪਿਆ। ਜੋ ਮਾਤਾ ਜੀ ਸਿੰਘਾਂ ਨਾਲ ਇੱਥੇ ਪਹੁੰਚੇ, ਮਾਤਾ ਜੀ ਨੇ ਪੁੱਛਿਆ, ਕਿੱਥੇ ਡਿੱਗਾ ਕੰਗਣ? ਗੁਰੂ ਗੋਬਿੰਦ ਸਿੰਘ ਨੂੰ ਦੱਸੋ। ਗੁਰੂ ਗੋਬਿੰਦ ਸਿੰਘ ਨੇ ਦੂਸਰਾ ਵੀ ਕੰਗਣ ਲਾ ਕੇ ਨਾ ਸੋਨੇ ਦਾ, ਉਸੇ ਜਗ੍ਹਾ ਤੇ ਸੁੱਟਤਾ। ਤੇ ਫਿਰ ਮਾਤਾ ਜੀ ਨੇ ਕਿਹਾ, ਇਹ ਕੀ ਕੀਤਾ ਤੁਸੀਂ? ਆਂਹਦੇ ਸਿੰਘਾਂ ਨੂੰ ਵਾੜੋ ਤੁਸੀਂ ਅੰਦਰ। ਜਦੋਂ ਸਿੰਘ ਅੰਦਰ ਗਏ ਨਾ ਕੰਗਣ ਲੈਣ, ਜਦੋਂ ਸਿੰਘ ਅੰਦਰ ਵੇਖਿਆ ਤੇ ਅੰਦਰ ਸੋਨੇ ਦੇ ਬੜਾ ਹੀ ਕੰਗਣ ਹੀ ਕੰਗਣ, ਬਹੁਤ ਜ਼ਿਆਦਾ ਕੰਗਣ। ਫਿਰ ਉਹ ਸਿੰਘ ਬਾਹਰ ਆ ਗਏ, ਆਂਹਦੇ ਮਾਤਾ ਨੂੰ, ਆਂਹਦੇ ਮਾਤਾ ਜੀ, ਅੰਦਰ ਤਾਂ ਬਹੁਤ ਜ਼ਿਆਦਾ ਕੰਗਣ ਆ। ਫਿਰ ਗੁਰੂ ਜੀ ਨੇ ਮਾਤਾ ਜੀ ਨੇ ਸਿੰਘਾਂ ਨੂੰ ਕਿਹਾ ਕਿ ਆਪਣੇ ਕੰਗਣ ਪਹਿਚਾਣ ਕੇ ਕੱਢਿਓ, ਕਿਸੇ ਦੇ ਹੋਰ ਨਾ ਕੰਗਣ ਕੱਢਿਓ। ਇਹ ਜਿਹੜੇ ਕੰਗਣ ਆ ਨਾ, ਇਹ ਮੇਰੇ ਖਾਲਸਾ ਪੰਥ ਦੇ ਆ। ਤੇ ਜਦੋਂ ਖਾਲਸਾ ਪੰਥ ਨੂੰ ਲੋੜ ਪਈ ਨਾ ਸੋਨੇ ਦੀ, ਉਦੋਂ ਕੰਗਣ ਵਰਤੋਂ 'ਚ ਆਉਣੇ ਆ। ਤੇ ਜਦੋਂ ਇੱਥੇ ਇੱਕ ਪੰਡਤ ਪੂਜਾ ਕਰਦਾ ਸੀ, ਰਾਮ ਦੀ ਪੂਜਾ ਕਰਦਾ ਸੀ, ਭੋਗ ਲਵਾਉਣ ਵਾਸਤੇ ਉਹ ਲੱਡੂ ਰੱਖਦਾ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਨਾ ਇਹਦੇ ਦਸਤਾਨੇ ਨਾਲ ਉਹ ਲੱਡੂ ਖਾ ਜਾਂਦੇ ਸੀ। ਤੇ ਉਹ ਨਾ ਦੋ ਤਿੰਨ ਦਿਨ ਰੋਜ਼ ਕਰਦਾ ਰਿਹਾ ਭੋਗ ਲਾਉਣ, ਤੇ ਗੁਰੂ ਗੋਬਿੰਦ ਸਿੰਘ ਜੀ ਖਾ ਜਾਂਦੇ ਨੇ ਲੱਡੂ। ਜਦੋਂ ਲੱਡੂ ਖਾ ਜਾਂਦੇ ਨਾ, ਤੇ ਉਹਨੇ ਪੰਡਤ ਨੇ ਮਾਤਾ ਗੁਜਰੀ ਜੀ ਨੂੰ ਜਾ ਕੇ ਦੱਸਿਆ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਇਹ ਬਹੁਤ ਸ਼ੈਤਾਨ ਆ, ਇਹ ਮੇਰੇ ਸਾਰੇ ਲੱਡੂ ਖਾ ਜਾਂਦੇ ਆ, ਮੈਂ ਗੁਰੂ ਰਾਮ ਜੀ ਨੂੰ ਭੋਗ ਲਵਾਉਂਦਾ ਵਾਂ। ਤੇ ਜਦੋਂ ਉਹਨਾਂ ਨੇ ਪੰਡਤ ਨੇ ਸ਼ਿਕਾਇਤ ਲਾਈ ਤੇ ਮਾਤਾ ਜੀ ਨੇ ਚਲੋ ਝਿੜਕਿਆ, ਹਨਾ, ਗੁਰੂ ਗੋਬਿੰਦ ਸਿੰਘ ਨੂੰ ਝਿੜਕਿਆ। ਤੇ ਜਦੋਂ ਪੰਡਤ ਅਗਲੇ ਦਿਨ ਭੋਗ ਲਵਾਉਂਦਿਆ ਸੀ ਤੇ ਗੁਰੂ ਜੀ ਨੇ ਉਹਨਾਂ ਨੂੰ ਆਵਾਜ਼ ਦਿੱਤੀ। ਜਦੋਂ ਧਿਆਨ ਸੀ ਨਾ ਅੰਦਰ ਧਿਆਨ, ਤੇ ਗੁਰੂ ਜੀ ਨੇ ਉਹਨੂੰ ਪਿੱਛੋਂ ਆਵਾਜ਼ ਦਿੱਤੀ ਕਿ ਪੰਡਤ ਜੀ। ਜੋ ਪੰਡਤ ਜੀ ਨੇ ਵੇਖਿਆ ਤੇ ਗੁਰੂ ਵਿੱਚ ਉਹਨੂੰ ਰਾਮ ਦੇ ਦਰਸ਼ਨ ਹੋਏ ਤੇ ਉਹ ਫਿਰ ਦਗ ਦਗ ਹੋ ਗਿਆ, ਉਹ ਪੈਰੀਂ ਪੈ ਗਿਆ ਤੇ ਮਾਤਾ ਗੁਜਰ ਜੀ ਦੇ ਵੀ ਪੈਰੀਂ ਪੈ ਗਿਆ ਕਿ ਤੁਸੀਂ ਰਾਮ ਨੂੰ ਜਨਮ ਦਿੱਤਾ ਵਾ, ਦੁਨੀਆ ਦੇ ਅੰਨਦਾਤਾ ਨੂੰ ਜਨਮ ਦਿੱਤਾ ਵਾ, ਦੁਨੀਆ ਦੇ ਪਰਮੇਸ਼ਰ ਨੂੰ ਜਨਮ ਦਿੱਤਾ ਵਾ, ਇਹ ਆਪ ਹੀ ਅਕਾਲ ਪੁਰਖ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।